ਤਰਨ ਤਾਰਨ ਸ਼ਹਿਰ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਚੋਣ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ ਤੇ ਹਰੇਕ ਪਾਰਟੀ ਵੱਲੋਂ ਆਪਣੇ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ। ਪਰ ਤਰਨ ਤਾਰਨ ਦੀ ਵਾਰਡ ਨੰਬਰ 3 ਦੀ ਸੀਟ ਸਭ ਤੋਂ ਹੌਟ ਸੀਟ ਮੰਨੀ ਜਾ ਰਹੀ ਹੈ, ਕਿਉਂਕਿ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਵੱਲੋਂ ਵਾਰਡ ਨੰਬਰ 3 ਵਿੱਚ ਆਪਣੀ ਧਰਮ ਪਤਨੀ ਨਵਜੋਤ ਕੌਰ ਹੁੰਦਲ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਪੂਰੇ ਸ਼ਹਿਰ ਦੀ ਨਿਗਾਹ ਵਾਰਡ ਨੰਬਰ 3 ਤੇ ਟਿਕੀ ਹੋਈ ਹੈ। ਤੇ ਬੀਤੇ ਦਿਨ ਹੀ ਵਾਰਡ ਨੰਬਰ 3 ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਨਵਜੋਤ ਕੌਰ ਹੁੰਦਲ ਵੱਲੋਂ ਆਪਣੇ ਸਾਥੀਆਂ ਸਮੇਤ ਵਾਰਡ ਵਿੱਚ ਡੋਰ ਟੂ ਡੋਰ ਜਿਹੜਾ ਹੈ ਉਹ ਪ੍ਰਚਾਰ ਕੀਤਾ ਗਿਆ ਹੈ ਤੇ ਹਰ ਵਾਰਡ ਦੇ ਵਿੱਚ ਡੋਰ ਟੂ ਡੋਰ ਜਿਹੜਾ ਪ੍ਰਚਾਰ ਹੈ ਉਹ ਕੀਤਾ ਗਿਆ ਹੈ ਤੇ ਜਿਸ ਵਿੱਚ ਵਾਰਡ ਵਾਸੀਆਂ ਵੱਲੋਂ ਮੈਡਮ ਨਵਜੋਤ ਕੌਰ ਨੂੰ ਬੇਹੱਦ ਪਿਆਰ ਦਿੱਤਾ ਗਿਆ ਹੈ। ਤੇ ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨਵਜੋਤ ਕੌਰ ਨੇ ਦੱਸਿਆ ਹੈ ਕਿ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਕੰਮਾਂ ਤੋਂ ਜਿਹੜੇ ਜਿਸ ਤਰ੍ਹਾਂ ਦੇ ਉਹਨਾਂ ਦੇ ਵੱਲੋਂ ਕੰਮ ਕੀਤੇ ਜਾ ਰਹੇ ਨੇ ਤੇ ਉਸ ਤਰ੍ਹਾਂ ਦੇ ਲੋਕ ਜਿਹੜੇ ਨੇ ਬੇਹੱਦ ਖੁਸ਼ ਨੇ ਉਹਨਾਂ ਤੋਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੀਤੇ ਗਏ ਕੰਮਾਂ ਦੀ ਚਾਰੇ ਪਾਸੇ ਸ਼ਲਾਘਾ ਹੋ ਰਹੀ ਹੈ। ਤੇ ਉਹਨਾਂ ਕਿਹਾ ਕਿ ਹਲਕੇ ਵਿੱਚ ਹੋਏ ਵਿਕਾਸ ਦੇ ਮੁੱਦੇ ਤੇ ਨਗਰ ਕੌਂਸਲ ਦੀਆਂ ਚੋਣਾਂ ਆਮ ਆਦਮੀ ਪਾਰਟੀ ਹੀ ਜਿੱਤੇਗੀ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਵੱਡੀ ਲੀਡ ਦੇ ਨਾਲ ਸਾਨੂੰ ਪਤਾ ਹੈ ਕਿ ਲੋਕ ਸਾਨੂੰ ਵੋਟਾਂ ਦੇ ਕੇ ਜਿਤਾਉਣਗੇ ਤੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ 2 ਮਾਰਚ ਵਾਲੇ ਦਿਨ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ।
ਪਿਆਰ ਮਿਲ ਰਿਹਾ ਜੀ। ਸਾਰੇ ਵਰਗਾਂ ਦੇ ਜਿਹੜੇ ਸਾਡੇ ਸਾਥੀ ਆ, ਸਾਡੇ ਇੱਥੋਂ ਵਾਰਡ ਦੇ ਜਿਹੜੇ ਵਸਨੀਕ, ਉਹ ਸਾਡਾ ਬੜਾ ਸਾਥ ਦੇ ਰਹੇ। ਪਾਰਟੀ ਦੇ ਜਿਹੜੇ ਵਰਕਰ ਆ ਪੁਰਾਣੇ, ਉਹ ਵੀ ਬੜਾ ਸਾਥ ਦੇ ਰਹੇ।
ਮੈਡਮ, ਕਿੰਨਾ ਮੁੱਦਿਆਂ ਤੇ ਜਿਹੜੀ ਤੁਸੀਂ ਆਪਣੀ ਐਮਸੀ ਦੀ ਜਿਹੜੀ ਇਲੈਕਸ਼ਨ ਲੜ ਰਹੇ ਜੇ, ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਕੰਮ ਕਰਵਾਏ ਗਏ ਨੇ ਐਮਐਲਏ ਸਾਹਿਬ ਵੱਲੋਂ ਜਾਂ ਤੁਹਾਡੇ ਵੱਲੋਂ ਜੀ?
ਐਮਐਲਏ ਸਾਹਿਬ ਵੱਲੋਂ ਤਾਂ ਬਹੁਤ ਸਾਰੇ ਕੰਮ ਕਰਵਾਏ ਗਏ ਤੇ ਡਾਕਟਰ ਸਾਹਿਬ ਨੇ ਜਿਹੜੇ ਤਰਨਤਾਰਨ ਦੀਆਂ ਜਿਹੜੀਆਂ ਮੇਨ ਸੜਕਾਂ, ਉਹ ਸਾਰੀਆਂ ਬਣਵਾਈਆਂ। ਮੁਹੱਲਾ ਕਲੀਨਿਕ ਇੱਥੇ ਜਿਹੜੇ ਉਹ ਚਾਰ ਜਿਹੜੇ ਉਹ ਸ਼ੁਰੂ ਕੀਤੇ। ਹੋਰ ਕਾਫੀ ਸਾਰੇ ਕੰਮ। ਇੱਕ ਖਾਸ ਤੌਰ ਤੇ ਕੂੜੇ ਦੀ ਸਮੱਸਿਆ ਬੜੀ ਤਰਨਤਾਰਨ ਦੀ ਪੁਰਾਣੀ ਸੀ ਤੇ ਬੜੇ ਸਾਲ ਹੋ ਗਏ ਵੀ ਹਰ ਜਿਹੜੀ ਗਲੀ ਨੁੱਕਰ 'ਚੋਂ ਕੂੜੇ ਦੇ ਢੇਰ ਲੱਗੇ ਸੀ, ਉਹਦੇ ਤੇ ਕੋਈ ਕੰਮ ਨਹੀਂ ਕੀਤਾ ਗਿਆ। ਤੇ ਡਾਕਟਰ ਸਾਹਿਬ ਨੇ ਜਿਹੜੇ ਸਫਾਈ ਦਾ ਜਿਹੜਾ ਖਾਸ ਤੌਰ ਤੇ ਇਹ ਜਿਹੜਾ ਉਹ ਕੰਮ ਕੀਤਾ, ਸਫਾਈ ਦੇ ਕਈ ਪੱਖਾਂ ਤੋਂ ਕੰਮ ਕੀਤਾ, ਵਰਕਰ ਨਵੇਂ ਲਾਏ, ਜਿਹੜਾ ਉਹ ਸਾਰਾ ਕੂੜਾ ਉਹਨੂੰ ਕਿਸ ਤਰ੍ਹਾਂ ਡੰਪ ਕਰਨਾ, ਉਹਦੇ ਤੇ ਬੜਾ ਕੰਮ ਕੀਤਾ। ਉਹ ਇੱਕ ਪ੍ਰੋਜੈਕਟ ਲਾਇਆ ਜਿਹਦੇ ਤੇ ਉਹ ਹਜੇ ਪੂਰਾ ਤਾਂ ਨਹੀਂ, ਕੰਪਲੀਟ ਤਾਂ ਨਹੀਂ ਹੋਇਆ, ਲੇਕਿਨ ਕਾਫੀ ਸਾਰਾ ਜਿਹੜਾ ਕੂੜੇ ਦੀ ਸਮੱਸਿਆ ਜਿਹੜੀ ਹੱਲ ਹੋਈ ਹੈ। ਤੇ ਬਾਕੀ ਮੈਂ ਸ਼ਹਿਰ ਵਾਸੀਆਂ ਨੂੰ ਇਹ ਕਹਿੰਦੀ ਵੀ ਜੇ ਕੂੜੇ ਤੋਂ ਆਪਣੇ ਸ਼ਹਿਰ ਨੂੰ ਵਧੀਆ ਸਾਫ਼ ਸੁਥਰਾ ਕਰਨਾ ਤੇ ਖਾਸ ਤੌਰ ਤੇ ਜਿਹੜੇ ਲਿਫਾਫਿਆਂ ਦੀ ਸਮੱਸਿਆ, ਉਹ ਜੇ ਹਰ ਘਰ ਦੇ ਵਿੱਚ ਵੀ ਉਹ ਘਰੋਂ ਬਾਹਰ ਹੀ ਨਾ ਜਾਵੇ ਤੇ ਮੈਨੂੰ ਲੱਗਦਾ ਜਿਹੜਾ ਸ਼ਹਿਰ ਆ ਉਹ ਜ਼ਿਆਦਾ ਵਧੀਆ ਬਣ ਸਕਦਾ।
ਕਿੰਨੀ ਕੁ ਲੀਡ ਨਾਲ ਜਿੱਤਣ ਦੀ ਆਸ ਹੈਗੀ ਤੁਹਾਨੂੰ, ਕੀ ਲੱਗਦਾ ਵਾ ਕੀ?
<laughs> ਜੇ ਸਾਰੇ ਮੇਰਾ ਬਹੁਤ ਵਧੀਆ ਸਾਥ ਦੇ ਰਹੇ ਆ। ਮੇਰੀ ਵਾਰਡ ਦੇ ਮੇਰੇ ਜਿਹੜੇ ਵਸਨੀਕ ਆ, ਉਹਨਾਂ ਦੀਆਂ ਜਿਹੜੀਆਂ ਅਸੀਂ ਦੁੱਖ ਸੁੱਖ 'ਚ ਉਹਨਾਂ ਦੇ ਸਾਥੀ ਰਹੇ ਆ ਤੇ ਮੈਨੂੰ ਉਮੀਦ ਆ ਵੀ ਉਹ ਮੇਰਾ ਸਾਥ ਦੇਣਗੇ ਇਸ ਵੇਲੇ।
ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਦੇ ਜੇ?
ਮੈਂ ਉਹਨਾਂ ਨੂੰ ਬਸ ਇਹੋ ਅਪੀਲ ਕਰਦੀ ਆ ਵੀ ਉਹ 2 ਮਾਰਚ ਨੂੰ ਜਿਹੜਾ ਆਮ ਆਦਮੀ ਪਾਰਟੀ ਤੋਂ ਜਿਹੜੀ ਮੈਂ ਇਲੈਕਸ਼ਨ ਲੜ ਰਹੀ ਹਾਂ ਤੇ ਮੇਰਾ ਸਾਥ ਦੇਣ ਤੇ ਝਾੜੂ ਨੂੰ ਵੋਟ ਪਾ ਕੇ ਤੇ ਆਮ ਆਦਮੀ ਪਾਰਟੀ ਨੂੰ ਸਫਲ ਕਰਨ।